ਜਦੋਂ ਤੱਕ ਜਾਣੇਗਾ ਹੀ ਨਹੀਂ, ਉਹਦਾ ਸੂਤਕ ਕਿੱਥੇ ਜਾਣਾ ਹੈ? ਮਨਮੁਖ ਸੂਤਕ ਕਬਹਿ ਨਾ ਜਾਏ, ਜਿਚਰ ਸ਼ਬਦ ਨਾ ਭੀਜੈ ਹਰ ਕੈ ਨਾਏ। ਜਿੰਨਾ ਚਿਰ ਹਰੀ ਦੇ ਨਾਮ ਦੇ ਨਾਲ ਨਹੀਂ ਨਾ ਭਿੱਜਦਾ, ਓਨਾ ਚਿਰ ਭਾਈ ਇਹਨਾਂ ਨੂੰ ਸੂਤਕ ਦਾ ਵਹਿਮ ਰਹਿਣਾ ਹੀ ਰਹਿਣਾ ਹੈ। ਇਹ ਪਾਵਨ ਸ਼ਲੋਕ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਹੁਣ ਇਸ ਸ਼ਲੋਕ ਦੇ ਨਾਲ ਦਾਤਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਹੀ ਪੌੜੀ ਹੈ। ਹਜ਼ੂਰ ਆਖਦੇ ਨੇ ਪੌੜੀ, ਸਤਿਗੁਰ ਵੱਡਾ ਕਰ ਸਾਲਾਹੀਐ ਜਿਸ ਵਿੱਚ ਵੱਡੀਆਂ ਵਡਿਆਈਆਂ। ਇਹ ਰੋਜ਼ ਅਸੀਂ ਪੜ੍ਹਨ ਵਾਲੇ, ਰੋਜ਼ ਜਾਣਨ ਵਾਲੇ ਸਾਡੇ ਬਚਨ ਨੇ। ਗੁਰੂ ਬਖਸ਼ ਲਵੇ, ਜਿਸ ਵੇਲੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੇੜੇ ਬੈਠਣਾ ਹੁੰਦਾ ਹੈ ਤੇ ਹਜ਼ੂਰ ਆਖਦੇ ਨੇ, ਜਿਹੋ ਜਿਹੋ ਜਿਹਾ ਤੁਸੀਂ ਸਤਿਗੁਰੂ ਨੂੰ ਜਾਣਦੇ ਹੋ, ਉਹੋ ਜਿਹੀ ਤੁਹਾਡੇ ਅੰਦਰ ਉਸ ਸਤਿਗੁਰੂ ਦੇ ਪ੍ਰਤੀ ਭਾਵਨਾ ਹੁੰਦੀ ਹੈ। ਜ਼ਿੰਦਗੀ 'ਚ ਸੁੱਖ ਵੀ ਉਸੇ ਹਿਸਾਬ ਦਾ ਹੁੰਦਾ ਹੈ। ਜਿੱਦਾਂ ਦਾ ਅਸੀਂ ਸਤਿਗੁਰੂ ਨੂੰ ਜਾਣਦੇ ਹਾਂ ਨਾ, ਸਾਡੇ ਅੰਦਰ ਦੀ ਭਾਵਨਾ, ਸਾਡੇ ਅੰਦਰ ਦਾ ਫਲ, ਉਹ ਸਾਰਾ ਕੁਝ ਉਸੇ ਉਸੇ ਹਿਸਾਬ ਦਾ ਹੀ ਸਾਨੂੰ ਮਿਲ ਜਾਂਦਾ ਹੈ। ਗੁਰੂ ਨਾਨਕ ਸਾਹਿਬ ਆਖਦੇ ਨੇ, ਸਤਿਗੁਰੂ ਨੂੰ ਆਪਣੇ ਜੀਵਨ ਦੇ ਵਿੱਚ ਵੱਡਾ ਕਰਕੇ ਆਖਣਾ ਚਾਹੀਦਾ ਹੈ। ਤੇ ਵੱਡਾ ਕਰਕੇ ਆਖਣ ਦਾ ਮਤਲਬ ਸਿਰਫ ਇਹੀ ਹੈ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਹ ਆਖੀ ਵੀ ਜਾਣਾ ਤੇ ਫਿਰ ਸੂਤਕ ਪਾਤਕ ਦੇ ਵਹਿਮ ਵੀ ਕਰੀ ਜਾਣੇ। ਮੈਂ ਸਮਝਾਂਗਾ ਕਿ ਜੇ ਗੁਰੂ ਨਾਨਕ ਸਾਹਿਬ ਨੂੰ ਵੱਡਾ ਆਖਿਆ ਹੈ ਨਾ, ਫਿਰ ਕੋਈ ਵੀ ਚੀਜ਼ ਗੁਰੂ ਨਾਨਕ ਸਾਹਿਬ ਤੋਂ ਵੱਡੀ ਨਹੀਂ, ਫਿਰ ਕੋਈ ਵੀ ਸਿੱਖਿਆ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਤੋਂ ਵੱਡੀ ਨਹੀਂ। ਫਿਰ ਨਾ ਤੇ ਸੂਤਕ ਗੁਰੂ ਨਾਨਕ ਸਾਹਿਬ ਤੋਂ ਵੱਡਾ ਹੈ, ਨਾ ਪਾਤਕ ਗੁਰੂ ਨਾਨਕ ਸਾਹਿਬ ਤੋਂ ਵੱਡਾ ਹੈ, ਨਾ ਫਿਰ ਲੋਕਾਂ ਦੇ ਸਿਖਾਏ ਹੋਏ ਵਹਿਮ ਭਰਮ ਲੋਕ ਗੁਰੂ ਨਾਨਕ ਸਾਹਿਬ ਤੋਂ ਵੱਡੇ ਨੇ। ਜਦੋਂ ਸਤਿਗੁਰੂ ਨੂੰ ਵੱਡਾ ਆਖ ਦਿੱਤਾ ਹੈ ਤੇ ਫਿਰ ਸਤਿਗੁਰੂ ਦਾ ਉਪਦੇਸ਼ ਸਭ ਤੋਂ ਵੱਡਾ ਹੈ, ਬਾਕੀ ਸਾਰਾ ਕੁਝ ਗੌਣ ਹੈ। ਜਿਵੇਂ ਅਸੀਂ ਗੁਰੂ ਸਾਹਿਬਾਨ ਦੇ ਅਸਥਾਨਾਂ ਦੇ ਉੱਤੇ ਆਉਂਦੇ ਹਾਂ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਆ ਗਏ, ਫਿਰ ਮਹਾਰਾਜ ਆਖਦੇ ਹੁੰਦੇ ਨੇ ਨਾ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਮਹਾਰਾਜ, ਮੰਨਣ ਦੀ ਤੇ ਗੱਲ ਬੜੀ ਦੂਰ ਦੀ, ਮੈਂ ਤੇ ਅੱਖਾਂ ਹੇਠਾਂ ਵੀ ਨਹੀਂ ਲੈ ਕੇ ਆਉਂਦਾ। ਮੰਨਣ ਦੀ ਤੇ ਗੱਲ ਹੀ ਬਹੁਤ ਦੂਰ ਦੀ ਹੈ। ਸਤਿਗੁਰ ਵੱਡਾ ਕਰ ਸਾਲਾਹੀਐ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣੀ ਪਤ ਦਾ ਦਾਤਾ ਜਾਣਨਾ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣੇ ਜੀਵਨ ਦਾ ਦਾਤਾ ਜਾਣਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜੀਵਨ ਦਾਨ ਦਾ ਦਾਤਾ ਸਮਝਣਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਉਹ ਦਾਤਾ ਸਮਝਣਾ ਜਿਸ ਦੀ ਵਿਆਖਿਆ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆਖੀ ਸੀ। ਹਜ਼ੂਰ ਆਖਦੇ ਨੇ, ਬਲਿਹਾਰੀ, ਗੁਰੂ ਨਾਨਕ ਸਾਹਿਬ ਦਾ ਬਚਨ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮੇਰਾ ਸਤਿਗੁਰੂ ਇਸ ਕਰਕੇ ਵੱਡਾ ਹੈ ਜਿਹੜਾ ਆਮ ਬੰਦਿਆਂ ਨੂੰ ਦੇਵਤਿਆਂ ਦੀ ਸ਼੍ਰੇਣੀ ਦੇ ਵਿੱਚ ਲਿਆ ਕੇ ਰੱਖ ਦਿੰਦਾ ਹੈ। ਮੈਂ ਇਸ ਕਰਕੇ ਗੁਰੂ ਨਾਨਕ ਸਾਹਿਬ ਨੂੰ ਵੱਡਾ ਆਖਦਾ ਹਾਂ। ਭਾਈ ਗੁਰਦਾਸ ਸਾਹਿਬ ਨੂੰ ਪੁੱਛਿਆ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਕਿੱਡੇ ਵੱਡੇ ਨੇ? ਤੇ ਭਾਈ ਗੁਰਦਾਸ ਸਾਹਿਬ ਆਖਦੇ ਨੇ, ਮੈਂ ਇਸ ਸਮੇਂ ਦੇ ਵਿੱਚ ਬੜੇ ਪੀਰ ਵੇਖੇ ਨੇ, ਬੜੇ ਫਕੀਰ ਵੇਖੇ ਨੇ, ਪਰ ਮੈਂ ਇੱਕ ਗੱਲ ਤੁਹਾਨੂੰ ਆਖ ਦੇਵਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੇਰੇ ਲਈ ਜ਼ਾਹਰ ਪੀਰ ਜਗਤ ਗੁਰ ਬਾਬਾ, ਮੇਰੇ ਲਈ ਗੁਰੂ ਨਾਨਕ ਸਾਹਿਬ ਜ਼ਾਹਰਾ ਪੀਰ ਵੀ ਹੈ ਤੇ ਮੇਰੇ ਲਈ ਜਗਤ ਦਾ ਬਾਬਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ। ਇੰਨਾ ਵੱਡਾ ਕਰਕੇ ਸਤਿਗੁਰੂ ਨੂੰ ਸਲਾਹੁਣਾ ਹੈ। ਇੱਕ ਬੇਨਤੀ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਹੋਰ ਕਰ ਦੇਵਾਂ। ਨਵੀਂ ਵਿੱਦਿਆ, ਨਵੀਂ ਪੜ੍ਹਾਈ, ਜਿਹਦੇ ਵਿੱਚ ਸਾਨੂੰ ਇਹ ਸਿਖਾਇਆ ਜਾਂਦਾ ਹੈ, ਇਹ ਸਾਡੇ ਸਤਿਕਾਰਯੋਗ ਮਹਾਂਪੁਰਖ ਨੇ। ਮੈਂ ਤੇ ਏਦਾਂ ਆਖਦਾ ਹੁੰਦਾ ਹਾਂ ਕਿ ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹ ਸਾਡੇ ਉਹ ਮਹਾਂਪੁਰਸ਼ ਨੇ, ਸਤਿਗੁਰੂ ਨੇ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜੀਣੀ ਸਿਖਾਈ ਹੈ, ਨਹੀਂ ਤੇ ਇੰਨੇ ਹੀ ਵਹਿਮਾਂ ਦੇ ਵਿੱਚ ਤੁਰੇ ਫਿਰਨਾ ਸੀ ਜਿਹਦੀ ਵਿਆਖਿਆ ਅਸੀਂ ਪੜ੍ਹ ਕੇ ਆ ਰਹੇ ਹਾਂ। ਜਿਸ ਵੇਲੇ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਲੈਣਾ ਹੈ, ਜਿਸ ਵੇਲੇ ਵੀ 10 ਗੁਰੂ ਸਾਹਿਬਾਨ ਦਾ ਨਾਮ ਲੈਣਾ ਹੈ, ਤੇ ਏਦਾਂ ਨਾਮ ਨਹੀਂ ਲੈਣਾ ਜਿੱਦਾਂ ਕਿਤਾਬਾਂ ਦੇ ਵਿੱਚ ਲਿਖਿਆ ਅੱਜ ਕੱਲ੍ਹ ਮਿਲ ਜਾਂਦਾ ਹੈ ਵੀ ਆਮ ਜਿਹੇ ਬੰਦੇ ਦਾ ਨਾਮ ਲੈ ਲਿਆ ਤੇ ਸ਼ਾਇਦ ਗੁਰੂ ਸਾਹਿਬਾਨ ਦਾ ਨਾਮ ਵੀ ਲੈ ਲਿਆ ਏਦਾਂ। ਭਾਈ ਨਹੀਂ, ਜਿੱਦਣ ਗੁਰੂ ਨਾਨਕ ਸਾਹਿਬ ਦਾ ਨਾਮ ਲੈਣਾ ਹੈ, ਇੰਨੇ ਸਤਿਕਾਰ ਦੇ ਨਾਲ ਨਾਮ ਲਿਆ ਜਾਵੇ ਕਿ ਉਹ ਜ਼ੁਬਾਨ ਆਖਦਿਆਂ ਵੀ ਜ਼ੁਬਾਨ ਨੂੰ ਪਵਿੱਤਰਤਾ ਦਾ ਅਹਿਸਾਸ ਹੋਵੇ। ਸਾਡੇ ਹਾਲ ਏਦਾਂ ਦੇ ਨੇ ਵੀ ਇੱਥੇ ਕੋਈ ਕਵੀ ਆਇਆ ਹੋਵੇ ਨਾ ਤੇ ਉਹਨੂੰ ਸਾਹਿਬ ਸਾਹਿਬ ਆਖਣਗੇ। ਕੋਈ ਆਮ ਬੰਦਾ ਜਿਹਦਾ ਸਮਾਜ ਦੇ ਵਿੱਚ ਥੋੜ੍ਹਾ ਜਿਹਾ ਰੁਤਬਾ ਉੱਚਾ ਹੈ, ਉਹਨੂੰ ਸਾਹਿਬ ਸਾਹਿਬ ਆਖਣਗੇ। ਤੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਨਾਮ ਆਉਂਦਾ ਹੈ, ਉਦੋਂ ਕੱਲਾ ਮਹਾਰਾਜ ਜੀ ਦਾ ਨਾਮ ਲੈ ਕੇ ਗਾਂਹ ਤੁਰ ਪੈਂਦੇ ਨੇ। ਉਹ ਜਿਸ ਦਾਤੇ ਦੇ ਕਰਕੇ ਸਾਨੂੰ ਜ਼ਿੰਦਗੀਆਂ ਮਿਲੀਆਂ, ਉਸ ਦਾਤੇ ਦਾ ਨਾਮ ਅਸੀਂ ਲੈਣ ਲੱਗਿਆਂ ਇੰਨੇ ਸਤਿਕਾਰ ਦੇ ਜੋਗੇ ਵੀ ਨਹੀਂ ਕਿ ਸਾਡੇ ਕੋਲੋਂ ਸ਼ਬਦ ਮੁੱਕ ਜਾਂਦੇ ਨੇ ਉਸ ਸਤਿਗੁਰੂ ਦਾ ਸਤਿਕਾਰ ਕਰਨ ਲੱਗਿਆਂ। ਨਹੀਂ ਭਾਈ, ਇਹ ਆਪ ਸਿੱਖਣਾ ਹੈ, ਬੱਚਿਆਂ ਨੂੰ ਸਿਖਾਉਣਾ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਨਾਮ ਹਰ ਸਿੱਖ ਦੀ ਜ਼ੁਬਾਨ ਤੇ ਏਦਾਂ ਹੋਵੇ ਕਿ ਉਸ ਲਫ਼ਜ਼ ਨੂੰ ਨਿਕਲਣ ਲੱਗਿਆਂ ਇੱਕ ਤੇ ਪਵਿੱਤਰਤਾ ਆਵੇ, ਇੱਕ ਸਿੱਖ ਨੂੰ ਲੱਗੇ ਕਿ ਮੈਂ ਇਹ ਜਿਹੜਾ ਨਾਮ ਲੈ ਰਿਹਾ ਹਾਂ, ਇਹ ਆਮ ਗੱਲ ਨਹੀਂ ਹੈ ਕਿ ਆਮ ਜਿਹੀ ਚੀਜ਼ ਦਾ ਜਾਂ ਆਮ ਜਿਹੇ ਬੰਦੇ ਦਾ ਨਾਮ ਹੈ, ਇਹ ਉਸ ਸਤਿਗੁਰੂ ਦਾ ਨਾਮ ਹੈ ਜਿਹਦੇ ਕਰਕੇ ਮੇਰੀਆਂ ਜ਼ਿੰਦਗੀਆਂ ਤੁਰਦੀਆਂ ਨੇ। ਇਹ ਆਦਤ ਹੋਵੇ, ਸਤਿਗੁਰ ਵੱਡਾ ਕਰ ਸਾਲਾਹੀਐ, ਏਦਾਂ ਵੱਡਾ ਕਰਕੇ ਸਲਾਹੁਣਾ ਹੈ। ਪਰ ਵੱਡਾ ਕਰਕੇ ਸਲਾਹੁਣ ਦਾ ਮਤਲਬ ਸਿਰਫ ਇਹ ਨਹੀਂ ਕਿ ਉਹਨੂੰ ਵੱਡਾ ਆਖੀ ਜਾਣਾ ਹੈ ਤੇ ਉਹਦੀ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕਰਨੀ ਹੈ, ਉਹਦੀ ਗੱਲ ਵੀ ਸਮਝਣੀ ਹੈ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਉਹਦੇ ਵਿੱਚ ਇੰਨੀਆਂ ਵੱਡੀਆਂ ਵਡਿਆਈਆਂ ਨੇ, ਉਹ ਜ਼ਿੰਦਗੀਆਂ ਦਾ ਦਾਤਾ, ਉਹ ਸਾਹਾਂ ਦਾ ਦਾਤਾ, ਉਹ ਜ਼ਿੰਦਗੀ ਨੂੰ ਸਮਝਣ ਸਮਝਾਉਣ ਦਾ ਦਾਤਾ ਹੈ। ਹਜ਼ੂਰ ਕਹਿੰਦੇ ਨੇ, ਪਰ ਇਹ ਤਾਂ ਨਜ਼ਰ ਆਉਂਦੀਆਂ ਨੇ, ਸ਼ਹਿ ਮੇਲੇ ਤਾਂ ਨਜ਼ਰੀ ਆਈਆਂ। ਰੱਬ ਕਿਤੇ ਸਤਿਗੁਰੂ ਨੂੰ ਮਿਲਾ ਦੇਵੇ ਤੇ ਫਿਰ ਕਿਤੇ ਇਹ ਵਡਿਆਈਆਂ ਨਜ਼ਰ ਆਉਂਦੀਆਂ ਜੇ।
ਸਾਡੀ ਜ਼ਿੰਦਗੀ ਦਾ ਜੋ ਗੁਰਮਤਿ ਦੇ ਵਿੱਚ ਨਿਯਮ ਹੈ, ਆਪ ਜੀ ਇੱਕ ਸ਼ਲੋਕ ਦੇ ਵਿੱਚੋਂ ਇਸ ਗੱਲ ਨੂੰ ਸਮਝ ਲਵੋਗੇ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਵਾ, ਵਰਸੋ ਕਿਰਪਾ ਧਾਰ। ਬਾਬੀਹਾ ਕੌਣ ਹੈ? ਆਮ ਜਗਿਆਸੂ, ਆਮ ਗੁਰਸਿੱਖ, ਜਿਹੜਾ ਸਵੇਰੇ ਉੱਠ ਕੇ ਅਰਦਾਸ ਕਰਦਾ ਹੈ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਕਿਹੜੇ ਦਰ ਤੇ ਪੁਕਾਰ ਸੁਣੀ ਗਈ? ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਉਹਦੀ ਪੁਕਾਰ ਸੁਣੀ ਗਈ। ਮੇਘੈ ਨੂੰ ਫਰਮਾਨ ਹੋਆ, ਬੱਦਲ ਨੂੰ ਫਰਮਾਨ ਹੋ ਗਿਆ। ਬੱਦਲ ਕੌਣ ਹੈ? ਜਿਹਨੇ ਵਰ੍ਹਨਾ ਹੁੰਦਾ ਹੈ। ਵਰ੍ਹਦਾ ਕੌਣ ਹੈ? ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ। ਸਾਡੇ ਕੰਨਾਂ ਦੇ ਵਿੱਚ ਗੁਰੂ ਦਾ ਉਪਦੇਸ਼ ਪੈਂਦਾ ਹੈ, ਇਹਦਾ ਮਤਲਬ ਹੈ ਗੁਰੂ ਦਾ ਉਪਦੇਸ਼ ਬਾਰਿਸ਼ ਕਰਦਾ ਪਿਆ ਹੈ। ਮਲਾਰ ਕੀ ਵਾਰ ਸਾਰੀ ਇਸ ਪਾਸੇ ਦੀ ਵਿਆਖਿਆ ਕਰਦੀ ਹੈ। ਮੇਘੈ ਨੂੰ ਫਰਮਾਨ ਹੋਆ, ਰੱਬ ਨੇ ਗੁਰੂ ਨੂੰ ਫਰਮਾਨ ਕੀਤਾ। ਕੀ ਫਰਮਾਨ ਕੀਤਾ? ਵਰਸੋ ਕਿਰਪਾ ਧਾਰ। ਉਹ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਜਾ ਕੇ ਵਰ ਜਾ, ਉਹਦੀ ਜ਼ਿੰਦਗੀ 'ਚ ਜਾ ਕੇ ਰਹਿਮਤਾਂ ਕਰ। ਜਿਸ ਵੇਲੇ ਵੀ ਗੁਰੂ ਨੇ ਜੀਵਨ ਦੇ ਵਿੱਚ ਆਉਣਾ ਹੈ, ਸਭ ਤੋਂ ਪਹਿਲਾਂ ਰੱਬ ਨੇ ਰਹਿਮਤ ਕਰਨੀ ਹੈ, ਅਕਾਲ ਪੁਰਖ ਵਾਹਿਗੁਰੂ ਨੇ ਰਹਿਮਤ ਕਰਨੀ ਹੈ, ਫਿਰ ਕਿਤੇ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੇ ਸਾਡੇ ਜੀਵਨ ਦੇ ਵਿੱਚ ਆਉਣਾ ਹੈ। ਔਰ ਬਹੁਤੀ ਵਾਰ ਗੁਰ ਅਸਥਾਨਾਂ ਦੇ ਉੱਤੇ ਆਉਣ ਤੋਂ ਬਾਅਦ ਗੁਰੂ ਦੇ ਉਪਦੇਸ਼ ਦਾ ਜਿਹੜਾ ਅਗਲਾ ਨਾਤਾ ਹੁੰਦਾ ਹੈ ਨਾ, ਉਹਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰਨੀ ਹੁੰਦੀ ਹੈ। ਤਨ ਕਰਕੇ ਅਸੀਂ ਇੱਥੇ ਆਉਣਾ ਹੁੰਦਾ ਹੈ, ਮਨ ਕਰਕੇ ਉਪਦੇਸ਼ ਦੇ ਨਾਲ ਜੁੜਨਾ ਹੁੰਦਾ ਹੈ। ਕਬੀਰ ਗੁਰ ਲਾਗਾ ਤਬ ਜਾਨੀਐ, ਮਿਟੈ ਮੋਹ ਤਨ ਤਾਪ, ਹਰਖ ਸੋਗ ਤਾਜੈ ਨਹੀਂ ਤਬ ਹਰ ਆਪੈ ਆਪ। ਕਬੀਰ ਸਾਹਿਬ ਨੂੰ ਪੁੱਛਿਆ ਜੀ, ਕਿੱਦਾਂ ਪਤਾ ਲੱਗੇ ਗੁਰੂ ਮਿਲ ਗਿਆ ਹੈ? ਕਹਿੰਦੇ ਜਿੱਦਣ ਦਿਲ ਸੜਨਾ ਬੰਦ ਕਰ ਦੇਵੇ ਨਾ ਲੋਕਾਂ ਵੱਲ ਵੇਖ ਕੇ, ਸਮਝ ਲਓ ਤੁਹਾਨੂੰ ਗੁਰੂ ਲੱਗਣਾ ਸ਼ੁਰੂ ਹੋ ਗਿਆ ਜੀ। ਜਿੱਦਣ ਤੁਹਾਨੂੰ ਅੰਦਰੋਂ ਇੱਕ ਅਹਿਸਾਸ ਹੋਵੇਗਾ ਨਾ, ਨਾਨਕ ਭਗਤਾਂ ਸਦਾ ਵਿਗਾਸ ਵਾਲਾ।